ਸਤਿ ਸ਼੍ਰੀ ਅਕਾਲ, ਮੈਂ ਹਾਂ jasvir ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਸਾਈਬਰ ਅਪਰਾਧ ਦੀ ਲਹਿਰ ਨੇ ਕੈਨੇਡਾ ਨੂੰ ਹਿਲਾਇਆ, ਬਾਰਾਂ ਅਰਬ ਤੋਂ ਵੱਧ ਸਾਈਬਰ ਹਮਲੇ ਰਿਪੋਰਟ ਕੀਤੇ ਗਏ। ਕੈਨੇਡੀਅਨਸ ਦਾ ਅਮਰੀਕੀ ਲੀਡਰਸ਼ਿਪ ਤੋਂ ਮਨ ਖੱਟਾ ਹੋਇਆ, ਲੋਕ ਮਾਰਕ ਕਾਰਨੀ ਸਰਕਾਰ ਦੇ ਕਾਰਜਕਾਲ ਤੋਂ ਵਧੇਰੇ ਖੁਸ਼। ਐਫ ਬੀ ਆਈ ਵੱਲੋਂ ਲਾਰੈਂਸ ਬਿਸ਼ਨੋਈ ਦਾ ਕਰੀਬੀ ਰਣਦੀਪ ਮਲਿਕ ਕਾਬੂ, ਕੈਨੇਡਾ 'ਚ ਕਪਿਲ ਸ਼ਰਮਾ ਦੇ ਕੈਫੇ ਤੇ ਹਮਲਾ ਕਰਵਾਉਣ ਦਾ ਹੈ ਆਰੋਪ। ਵਿਲੱਖਣ ਜ਼ਿਮਨੀ ਚੋਣ ਲਈ ਐਡਵਾਂਸ ਪੋਲਿੰਗ ਹੋਈ ਮੁਕੰਮਲ, ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ ਅਠਾਰਾਂ ਅਗਸਤ ਨੂੰ ਹੋਵੇਗਾ। ਕੈਨੇਡਾ 'ਚ ਦੋ ਹਜ਼ਾਰ ਪੱਚੀ ਦੇ ਪਹਿਲੇ ਛੇ ਮਹੀਨਿਆਂ 'ਚ ਸਾਈਬਰ ਅਪਰਾਧ ਦੇ ਹਮਲਿਆਂ 'ਚ ਵੱਡਾ ਵਾਧਾ ਦੇਖਿਆ ਗਿਆ ਹੈ, ਜਿਸ ਵਿੱਚ ਬਾਰਾਂ ਅਰਬ ਤੋਂ ਵੱਧ ਸਾਈਬਰ ਹਮਲੇ ਰਿਪੋਰਟ ਕੀਤੇ ਗਏ ਨੇ। ਇਹਨਾਂ ਹਮਲਿਆਂ ਨੇ ਵਿਅਕਤੀਆਂ, ਕਾਰੋਬਾਰਾਂ ਅਤੇ ਸਰਕਾਰੀ ਸੰਸਥਾਵਾਂ ਨੂੰ ਨਿਸ਼ਾਨਾ ਬਣਾਇਆ, ਜਿਸ ਨਾਲ ਅਰਥ ਵਿਵਸਥਾ ਅਤੇ ਸੁਰੱਖਿਆ ਨੂੰ ਗੰਭੀਰ ਖਤਰਾ ਪੈਦਾ ਹੋਇਆ। ਫੋਰਟੀਨੇਟ ਦੇ ਸਾਈਬਰ ਸੁਰੱਖਿਆ ਵਿਸ਼ਲੇਸ਼ਕ ਇਹਨਾਂ ਖਤਰਿਆਂ ਦਾ ਮੁਕਾਬਲਾ ਕਰਨ ਲਈ ਲਗਾਤਾਰ ਕੰਮ ਕਰ ਰਹੇ ਨੇ। ਰਿਪੋਰਟ 'ਚ ਦੱਸਿਆ ਗਿਆ ਹੈ ਕਿ ਸਾਈਬਰ ਕ੍ਰਾਈਮ ਦਾ ਤਰੀਕਾ ਬਦਲ ਗਿਆ ਹੈ। ਹੁਣ ਅਪਰਾਧੀ crime as a service model ਦੀ ਵਰਤੋਂ ਕਰ ਰਹੇ ਨੇ, ਜਿਸ ਤਹਿਤ ਉਹ ਆਨਲਾਈਨ ਹੈਕਿੰਗ ਟੂਲ ਖਰੀਦ ਕੇ ਵੱਡੇ ਪੱਧਰ ਤੇ ਹਮਲੇ ਕਰ ਸਕਦੇ ਨੇ। ਇਸ ਨਾਲ ਅਪਰਾਧੀ ਤੇਜ਼ ਅਤੇ ਜ਼ਿਆਦਾ ਸਮਰੱਥ ਹੋ ਗਏ ਨੇ। ਇਸ ਦੇ ਮੁੱਖ ਨਿਸ਼ਾਨੇ ਨਿਰਮਾਤਾ, ਸਿਹਤ ਸੰਭਾਲ ਪ੍ਰਦਾਤਾ ਅਤੇ ਮਹੱਤਵਪੂਰਨ ਬੁਨਿਆਦੀ ਢਾਂਚੇ ਨੇ। ਇੰਨੇ ਜ਼ਿਆਦਾ ਹਮਲਿਆਂ ਕਾਰਨ ਸਾਈਬਰ ਸੁਰੱਖਿਆ ਟੀਮਾਂ ਉੱਤੇ ਬਹੁਤ ਦਬਾਅ ਹੈ, ਜਿਸ ਕਾਰਨ ਆਰਟੀਫਿਸ਼ੀਅਲ ਇੰਟੈਲੀਜੈਂਸ ਇੱਕ ਜ਼ਰੂਰੀ ਸਾਧਨ ਬਣ ਗਿਆ ਹੈ। ਏ ਆਈ ਦੀ ਵਰਤੋਂ ਖਤਰਿਆਂ ਨੂੰ ਪਛਾਣਨ, ਆਮ ਕੰਮਾਂ ਨੂੰ ਆਟੋਮੈਟਿਕ ਕਰਨ ਅਤੇ ਮਾਹਿਰਾਂ ਨੂੰ ਸਭ ਤੋਂ ਜ਼ਰੂਰੀ ਮਾਮਲਿਆਂ ਤੇ ਧਿਆਨ ਕੇਂਦਰਿਤ ਕਰਨ 'ਚ ਮਦਦ ਲਈ ਕੀਤੀ ਜਾ ਰਹੀ ਹੈ। ਇਸ ਨਾਲ ਵਿਸ਼ਲੇਸ਼ਕਾਂ ਦੇ ਕੰਮ ਦਾ ਬੋਝ ਵੀ ਘੱਟ ਹੁੰਦਾ ਹੈ। ਰਿਪੋਰਟ 'ਚ ਇਹ ਵੀ ਦੱਸਿਆ ਗਿਆ ਹੈ ਕਿ ਉਦਯੋਗਿਕ ਕੰਟਰੋਲ ਸਿਸਟਮਜ਼ ਤੇ ਆਟੋਮੈਟਿਕ ਸਕੈਨ 'ਚ ਵਾਧਾ ਹੋਇਆ ਹੈ ਤੇ ਚੋਰੀ ਹੋਈ ਜਾਣਕਾਰੀ ਅੰਡਰਗਰਾਉਂਡ ਫੋਰਮਾਂ ਤੇ ਵੇਚੀ ਜਾ ਰਹੀ ਹੈ। ਫੋਰਟੀਨੇਟ ਦਾ ਗਲੋਬਲ ਨੈਟਵਰਕ ਹਰ ਮਿੰਟ ਲੱਖਾਂ ਘਟਨਾਵਾਂ ਦਾ ਵਿਸ਼ਲੇਸ਼ਣ ਕਰਦਾ ਹੈ ਤਾਂ ਜੋ ਖਤਰੇ ਪੈਦਾ ਹੋਣ ਤੋਂ ਪਹਿਲਾਂ ਹੀ ਰੋਕੇ ਜਾ ਸਕਣ। ਸਾਈਬਰ ਸੁਰੱਖਿਆ ਮਾਹਿਰਾਂ ਅਨੁਸਾਰ ਇਹ ਹਮਲੇ ਫਿਸ਼ਿੰਗ, ਰੈਂਸਮਵੇਅਰ ਅਤੇ ਡੇਟਾ ਚੋਰੀ ਵਰਗੇ ਵਰਗੀਕਰਨ 'ਚ ਸ਼ਾਮਲ ਨੇ। ਇਹਨਾਂ ਹਮਲਿਆਂ ਨੇ ਕਾਰੋਬਾਰਾਂ ਅਤੇ ਸੰਸਥਾਵਾਂ ਨੂੰ ਅਰਬਾਂ ਡਾਲਰ ਦਾ ਨੁਕਸਾਨ ਪਹੁੰਚਾਇਆ। ਕੈਨੇਡੀਅਨ ਸਰਕਾਰ ਨੇ ਸਾਈਬਰ ਸੁਰੱਖਿਆ ਨੂੰ ਮਜ਼ਬੂਤ ਕਰਨ ਲਈ ਨਵੇਂ ਕਦਮ ਅਤੇ ਨੀਤੀਆਂ ਦੀ ਘੋਸ਼ਣਾ ਕੀਤੀ ਹੈ। ਲੋਕਾਂ ਨੂੰ ਮਜ਼ਬੂਤ ਪਾਸਵਰਡ, ਦੋ ਪੜਾਅ ਵਾਲੀ ਪ੍ਰਮਾਣਿਕਤਾ ਅਤੇ ਸੁਰੱਖਿਆ ਸਾਫਟਵੇਅਰ ਦੀ ਵਰਤੋਂ ਕਰਨ ਦੀ ਸਲਾਹ ਦਿੱਤੀ ਜਾ ਰਹੀ ਹੈ। ਇਹ ਸਥਿਤੀ ਸਾਈਬਰ ਸੁਰੱਖਿਆ ਦੀ ਮਹੱਤਤਾ ਨੂੰ ਉਜਾਗਰ ਕਰਦੀ ਹੈ ਤੇ ਸਾਰਿਆਂ ਨੂੰ ਸੁਚੇਤ ਰਹਿਣ ਦੀ ਅਪੀਲ ਕਰਦੀ ਹੈ।
ਕੈਨੇਡੀਅਨ ਅਮਰੀਕਾ ਦੀ ਲੀਡਰਸ਼ਿਪ ਤੋਂ ਨਾਰਾਜ਼ ਅਤੇ ਆਪਣੀ ਰਾਸ਼ਟਰੀ ਲੀਡਰਸ਼ਿਪ ਤੋਂ ਵਧੇਰੇ ਖੁਸ਼ ਨੇ। ਇਹ ਗੱਲ ਹਾਲ ਹੀ 'ਚ ਹੋਏ ਇੱਕ ਗੈਲਪ ਸਰਵੇਖਣ 'ਚ ਸਾਹਮਣੇ ਆਈ ਹੈ। ਇਹ ਸਰਵੇਖਣ ਮਈ ਅਤੇ ਜੂਨ ਦੋ ਹਜ਼ਾਰ ਪੱਚੀ 'ਚ ਕੀਤਾ ਗਿਆ, ਜਿਸ ਵਿੱਚ ਪਤਾ ਲੱਗਿਆ ਕਿ ਕੈਨੇਡੀਅਨਸ 'ਚ ਅਮਰੀਕਾ ਦੀ ਲੀਡਰਸ਼ਿਪ ਦੀ ਸਹਿਮਤੀ ਪੰਦਰਾਂ ਫੀਸਦ ਤੱਕ ਡਿੱਗ ਗਈ। ਇਹ ਪੱਧਰ ਡੋਨਾਲਡ ਟਰੰਪ ਦੇ ਰਾਸ਼ਟਰਪਤੀ ਦੇ ਪਹਿਲੇ ਕਾਰਜਕਾਲ ਤੋਂ ਬਾਅਦ ਨਹੀਂ ਦੇਖਿਆ ਗਿਆ ਸੀ। ਅਸਹਿਮਤੀ ਦੀ ਇਹ ਰੇਟਿੰਗ ਉਣਾਸੀ ਫੀਸਦ ਹੈ, ਜੋ ਕਿ ਰੂਸ ਦੀ ਲੀਡਰਸ਼ਿਪ ਦੀ ਅਸਹਿਮਤੀ ਰੇਟਿੰਗ ਦੇ ਬਰਾਬਰ ਹੈ। ਇਸ ਲੇਖ 'ਚ ਦੱਸਿਆ ਗਿਆ ਕਿ ਕੈਨੇਡੀਅਨਸ ਦੇ ਅਮਰੀਕਾ ਦੀ ਲੀਡਰਸ਼ਿਪ ਬਾਰੇ ਵਿਚਾਰ ਪ੍ਰਸ਼ਾਸਨ ਦੇ ਬਦਲਾਅ ਨਾਲ ਬਦਲਦੇ ਰਹੇ ਨੇ। ਰਾਸ਼ਟਰਪਤੀ ਬਰਾਕ ਓਬਾਮਾ ਦੇ ਕਾਰਜਕਾਲ ਦੌਰਾਨ ਸਹਿਮਤੀ ਇਕਾਹਠ ਫੀਸਦ ਸੀ, ਟਰੰਪ ਦੇ ਕਾਰਜਕਾਲ ਦੌਰਾਨ ਉੱਨੀ ਫੀਸਦ ਅਤੇ ਰਾਸ਼ਟਰਪਤੀ ਜੋ ਬਾਈਡਨ ਦੇ ਕਾਰਜਕਾਲ ਦੌਰਾਨ ਇਕਤਾਲੀ ਫੀਸਦ ਸੀ। ਹਾਲ ਹੀ 'ਚ ਹੋਈ ਗਿਰਾਵਟ ਦਾ ਕਾਰਨ ਕੂਟਨੀਤਿਕ ਤਣਾਅ, ਟਰੰਪ ਦੁਆਰਾ ਲਗਾਏ ਗਏ ਆਰਥਿਕ ਟੈਰਿਫ ਅਤੇ ਉਸ ਦੇ ਬਿਆਨ ਹਨ ਕਿ ਕੈਨੇਡਾ ਇਕਵੰਜਵਾਂ ਰਾਜ ਬਣ ਸਕਦਾ ਹੈ। ਇਸ ਦੇ ਉਲਟ ਜਰਮਨੀ ਦੀ ਲੀਡਰਸ਼ਿਪ ਨੂੰ ਕੈਨੇਡਾ 'ਚ ਸਭ ਤੋਂ ਵਧੀਆ ਰੇਟਿੰਗ ਮਿਲੀ ਹੈ, ਜਿਸ ਵਿੱਚ ਚੁਰੰਜਾ ਫੀਸਦ ਸਹਿਮਤੀ ਹੈ, ਜਦਕਿ ਚੀਨ ਦੀ ਲੀਡਰਸ਼ਿਪ ਦੀ ਸਹਿਮਤੀ ਤੇਈ ਫੀਸਦ ਹੈ। ਲੇਖ 'ਚ ਕੈਨੇਡੀਅਨਸ ਦੇ ਆਪਣੀ ਰਾਸ਼ਟਰੀ ਲੀਡਰਸ਼ਿਪ ਬਾਰੇ ਵਿਚਾਰਾਂ ਵਿੱਚ ਵੀ ਮਹੱਤਵਪੂਰਨ ਸੁਧਾਰ ਬਾਰੇ ਚਰਚਾ ਕੀਤੀ ਗਈ ਹੈ, ਜਿਸ ਵਿੱਚ ਦੋ ਹਜ਼ਾਰ ਪੱਚੀ 'ਚ ਸਹਿਮਤੀ ਉੱਨੀ ਅੰਕ ਵੱਧ ਕੇ ਉਣਾਹਠ ਫੀਸਦ ਹੋ ਗਈ ਹੈ। ਇਹ ਵਾਧਾ ਮਾਰਕ ਕਾਰਨੀ ਦੇ ਪ੍ਰਧਾਨ ਮੰਤਰੀ justin trudeau ਦੀ ਥਾਂ ਲੈਣ ਅਤੇ ਉਸ ਤੋਂ ਬਾਅਦ ਹੋਈਆਂ ਚੋਣਾਂ 'ਚ ਜਿੱਤ ਤੋਂ ਬਾਅਦ ਹੋਇਆ ਹੈ। ਇਸ ਸਿਆਸੀ ਸੁਧਾਰ ਦੇ ਬਾਵਜੂਦ ਲੇਖ 'ਚ ਇਹ ਵੀ ਕਿਹਾ ਗਿਆ ਹੈ ਕਿ ਕੈਨੇਡੀਅਨ ਅਰਥ ਵਿਵਸਥਾ ਬਾਰੇ ਨਿਰਾਸ਼ਾਵਾਦੀ ਨੇ। ਆਰਥਿਕਤਾ ਬਾਰੇ ਆਸ਼ਾਵਾਦੀ ਇੱਕ ਨਵੇਂ ਹੇਠਲੇ ਪੱਧਰ ਤੇ ਪਹੁੰਚ ਗਿਆ ਹੈ, ਜਿਸ ਵਿੱਚ ਸਿਰਫ ਸਤਾਈ ਫੀਸਦ ਕੈਨੇਡੀਅਨਸ ਦਾ ਮੰਨਣਾ ਹੈ ਕਿ ਉਹਨਾਂ ਦੀ ਸਥਾਨਕ ਆਰਥਿਕਤਾ ਬਿਹਤਰ ਹੋ ਰਹੀ ਹੈ। ਇਸੇ ਤਰ੍ਹਾਂ ਨੌਕਰੀ ਦੇ ਬਾਜ਼ਾਰ ਬਾਰੇ ਆਸ਼ਾਵਾਦ ਦੋ ਹਜ਼ਾਰ ਵੀਹ ਦੀ ਮਹਾਮਾਰੀ ਅਤੇ ਦੋ ਹਜ਼ਾਰ ਨੌਂ ਦੇ ਵਿੱਤੀ ਸੰਕਟ ਤੋਂ ਬਾਅਦ ਸਭ ਤੋਂ ਹੇਠਲੇ ਪੱਧਰ ਤੇ ਹੈ। ਘਰਾਂ ਦੀ ਕਿਫਾਇਤੀ ਦਾ ਸੰਕਟ ਵੀ ਜਾਰੀ ਹੈ, ਜਿਸ ਵਿੱਚ ਸਿਰਫ ਪੱਚੀ ਫੀਸਦ ਬਾਲਗ ਉਪਲਬਧ ਘਰਾਂ ਤੋਂ ਸੰਤੁਸ਼ਟ ਨੇ। ਅੰਤ 'ਚ ਜਦਕਿ carney ਦੀ ਚੋਣ ਨੇ ਲੀ- ਰਾਸ਼ਟਰੀ ਲੀਡਰਸ਼ਿਪ 'ਚ ਜਨਤਕ ਵਿਸ਼ਵਾਸ ਵਧਾਇਆ ਹੈ, ਉਸ ਦੇ ਪ੍ਰਸ਼ਾਸਨ ਨੂੰ ਕਮਜ਼ੋਰ ਆਰਥਿਕ ਭਾਵਨਾ ਦੀ ਚੁਣੌਤੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲੇਖ ਸੁਝਾਅ ਦਿੰਦਾ ਹੈ ਕਿ ਜਨਤਕ ਸਮਰਥਨ ਨੂੰ ਬਰਕਰਾਰ ਰੱਖਣਾ ਘਟਦੇ ਆਰਥਿਕ ਆਸ਼ਾਵਾਦ ਨੂੰ ਸੰਬੋਧਿਤ ਕਰਨ ਅਤੇ ਵਾਸ਼ਿੰਗਟਨ ਨਾਲ ਗੁੰਝਲਦਾਰ ਸਬੰਧਾਂ ਨੂੰ ਸੰਭਾਲਣ ਦੀ ਉਸ ਦੀ ਯੋਗਤਾ ਤੇ ਨਿਰਭਰ ਕਰੇਗਾ। ਕਪਿਲ ਸ਼ਰਮਾ ਦੇ ਕੈਫੇ ਤੇ ਹਮਲਾ ਕਰਨ ਦੇ ਮਾਮਲੇ 'ਚ ਅਮਰੀਕਾ ਦੀ ਐਫ ਬੀ ਆਈ ਵੱਲੋਂ ਲਾਰੈਂਸ ਬਿਸ਼ਨੋਈ ਦੇ ਨਜ਼ਦੀਕੀ ਰਣਦੀਪ ਮਲਿਕ ਨੂੰ ਕਾਬੂ ਕੀਤਾ ਗਿਆ ਹੈ। ਰਣਦੀਪ ਮਲਿਕ ਹਰਿਆਣਾ ਦੇ ਜੀਂਦ ਜ਼ਿਲ੍ਹੇ ਨਾਲ ਸੰਬੰਧਿਤ ਹੈ ਤੇ ਲਾਰੈਂਸ ਦੇ ਇਸ਼ਾਰੇ ਤੇ ਚੰਡੀਗੜ੍ਹ ਅਤੇ ਗੁਰੂਗ੍ਰਾਮ ਦੇ ਕਈ ਕਲੱਬਾਂ ਦੇ ਬਾਹਰ ਬੰਬ ਧਮਾਕਿਆਂ ਦੀ ਸਾਜ਼ਿਸ਼ ਘੜਨ ਦੇ ਦੋਸ਼ ਵੀ ਹਨ। ਫੈਡਰਲ ਬਿਊਰੋ ਆਫ ਇਨਵੈਸਟੀਗੇਸ਼ਨ ਵੱਲੋਂ ਭਾਰਤੀ ਏਜੰਸੀਆਂ ਨਾਲ ਰਣਦੀਪ ਮਲਿਕ ਦੀ ਗ੍ਰਿਫਤਾਰੀ ਬਾਰੇ ਵੇਰਵੇ ਸਾਂਝੇ ਕੀਤੇ ਗਏ। ਫਿਲਹਾਲ ਉਸ ਨੂੰ ਅਮਰੀਕਾ ਦੇ ਜੈਕਸਨ ਪੈਰਿਸ਼ ਕਰੈਕਸ਼ਨ ਸੈਂਟਰ ਦੇ ਵਿੱਚ ਰੱਖਿਆ ਗਿਆ ਹੈ।
ਦੱਸ ਦਈਏ ਕਿ ਰਣਦੀਪ ਮਲਿਕ ਵਿਰੁੱਧ ਰੈਪਰ ਬਾਦਸ਼ਾਹ ਦੇ ਕਲੱਬ ਉੱਤੇ ਹਮਲਾ ਕਰਨ ਅਤੇ ਦਿੱਲੀ ਦੇ ਨਾਦਰ ਸ਼ਾਹ ਕਤਲ ਕੇਸ 'ਚ ਸ਼ਾਮਲ ਹੋਣ ਦੇ ਦੋਸ਼ ਲੱਗ ਚੁੱਕੇ ਨੇ। ਪੜਤਾਲ ਦੌਰਾਨ ਸਾਹਮਣੇ ਆਇਆ ਕਿ ਰਣਦੀਪ ਮਲਿਕ ਨੇ ਸਿਗਨਲ ਐਪ ਰਾਹੀਂ ਦੋ ਸ਼ੂਟਰਾਂ ਨੂੰ ਵਾਰਦਾਤ ਦੇ ਹੁਕਮ ਦਿੱਤੇ ਸਨ ਅਤੇ ਧਮਾਕਿਆਂ ਲਈ ਹੱਥ ਗੋਲਿਆਂ ਦਾ ਪ੍ਰਬੰਧ ਵੀ ਕੀਤਾ ਸੀ। ਇਹਨਾਂ ਧਮਾਕਿਆਂ ਦੇ ਮਾਮਲੇ 'ਚ ਭਾਰਤ ਦੀ ਕੌਮੀ ਜਾਂਚ ਏਜੰਸੀ ਵੱਲੋਂ ਗੋਲਡੀ ਬਰਾੜ, ਰਣਦੀਪ ਮਲਿਕ ਤੇ ਹੋਰਨਾਂ ਵਿਰੁੱਧ ਚਾਰਜ ਸ਼ੀਟ ਦਾਇਰ ਕੀਤੀ ਜਾ ਚੁੱਕੀ ਹੈ। ਦਿੱਲੀ ਦੇ ਜਿਮ ਮਾਲਕ ਨਾਦਰ ਸ਼ਾਹ ਦਾ ਕਤਲ ਬਾਰਾਂ ਸਤੰਬਰ ਦੋ ਹਜ਼ਾਰ ਚੌਵੀ ਨੂੰ ਹੋਇਆ ਅਤੇ ਪੁਲਿਸ ਦੀ ਚਾਰਜ ਸ਼ੀਟ ਮੁਤਾਬਕ ਹਥਿਆਰਾਂ ਦਾ ਪ੍ਰਬੰਧ ਅਮਰੀਕਾ 'ਚ ਬੈਠੇ ਰਣਦੀਪ ਮਲਿਕ ਨੇ ਕੀਤਾ, ਜਦਕਿ ਗੁਜਰਾਤ ਦੀ ਸਾਬਰਮਤੀ ਜੇਲ੍ਹ 'ਚ ਬੰਦ ਲਾਰੈਂਸ ਨੇ ਤਿਹਾੜ ਜੇਲ੍ਹ 'ਚ ਬੰਦ ਹਾਸ਼ਿਮ ਬਾਬਰ ਨਾਲ ਵੀਡੀਓ ਕਾਲ ਰਾਹੀਂ ਸੰਪਰਕ ਕਰਦਿਆਂ ਸਾਜ਼ਿਸ਼ ਘੜੀ ਸੀ। ਚੇਤੇ ਰਹੇ ਕਿ ਕੈਨੇਡਾ ਦੇ ਸਰੀ ਸ਼ਹਿਰ 'ਚ ਕਪਿਲ ਸ਼ਰਮਾ ਦੇ ਕੈਫੇ ਤੇ ਇੱਕ ਮਹੀਨੇ 'ਚ ਦੋ ਵਾਰ ਗੋਲੀਆਂ ਚੱਲ ਚੁੱਕੀਆਂ ਨੇ। ਕੈਨੇਡੀਅਨ ਇਤਿਹਾਸ ਦੀ ਵਿਲੱਖਣ ਜ਼ਿਮਨੀ ਚੋਣ ਲਈ ਐਡਵਾਂਸ ਪੋਲਿੰਗ ਮੁਕੰਮਲ ਹੋ ਚੁੱਕੀ ਹੈ ਤੇ ਸ਼ੁੱਕਰਵਾਰ ਤੋਂ ਸੋਮਵਾਰ ਤੱਕ ਚੌਦਾਂ ਹਜ਼ਾਰ ਚਾਰ ਸੌ ਚੌਂਤੀ ਵੋਟਰਾਂ ਨੇ ਵੋਟ ਦੇ ਹੱਕ ਦੀ ਵਰਤੋਂ ਕੀਤੀ। ਕੰਜ਼ਰਵੇਟਿਵ ਪਾਰਟੀ ਦੇ ਆਗੂ ਪੀਅਰੇ ਪੋਲੀਏਵ ਸਣੇ ਦੋ ਸੌ ਚੌਦਾਂ ਉਮੀਦਵਾਰਾਂ ਦੀ ਕਿਸਮਤ ਦਾ ਅੰਤਿਮ ਫੈਸਲਾ ਅਠਾਰਾਂ ਅਗਸਤ ਨੂੰ ਹੋਵੇਗਾ, ਜਦੋਂ ਐਲਬਰਟਾ ਦੇ ਬੈਟਲ ਰਿਵਰ ਕ੍ਰੋਫੁੱਟ ਪਾਰਲੀਮਾਨੀ 'ਚ ਵੋਟਾਂ ਪੈਣ ਮਗਰੋਂ ਗਿਣਤੀ ਆਰੰਭ ਹੋ ਜਾਵੇਗੀ। ਇਲੈਕਸ਼ਨਸ ਕੈਨੇਡਾ ਨੇ ਦੱਸਿਆ ਕਿ ਐਡਵਾਂਸ ਪੋਲਿੰਗ ਦੌਰਾਨ ਵੋਟਰਾਂ ਨੂੰ ਖਾਲੀ ਪਰਚੀਆਂ ਦਿੱਤੀਆਂ ਗਈਆਂ, ਜਿਨ੍ਹਾਂ ਉੱਤੇ ਆਪਣੇ ਮਨਪਸੰਦ ਉਮੀਦਵਾਰ ਦਾ ਨਾਮ ਲਿਖਣਾ ਸੀ। ਦੋ ਸੌ ਤੋਂ ਵੱਧ ਉਮੀਦਵਾਰ ਹੋਣ ਕਾਰਨ ਕਿਤਾਬਚੇ ਦੇ ਰੂਪ 'ਚ ਉਮੀਦਵਾਰਾਂ ਦੀ ਸੂਚੀ ਦੀਆਂ ਕਈ ਕਾਪੀਆਂ ਹਨ ਪੋਲਿੰਗ ਸਟੇਸ਼ਨ ਤੇ ਮੁਹੱਈਆ ਕਰਵਾਈਆਂ ਗਈਆਂ, ਤਾਂ ਕਿ ਵੋਟਰ ਆਪਣੇ ਮਨਪਸੰਦ ਉਮੀਦਵਾਰ ਦਾ ਨਾਮ ਪਰਚੀ ਦੇਖ ਕੇ ਲਿਖ ਸਕਣ। ਕੈਨੇਡਾ ਦਾ ਚੋਣ ਕਾਨੂੰਨ ਹਾਲਾਤ ਦੇ ਮੱਦੇਨਜ਼ਰ ਇਲੈਕਸ਼ਨਸ ਕੈਨੇਡਾ ਨੂੰ ਆਰਜ਼ੀ ਤਬਦੀਲੀਆਂ ਕਰਨ ਦੀ ਇਜਾਜ਼ਤ ਦਿੰਦਾ ਹੈ ਤੇ ਇਸੇ ਤਹਿਤ ਪਰਚੀਆਂ ਤੇ ਨਾਂ ਲਿਖਣ ਵਾਲਾ ਤਰੀਕਾ ਅਪਣਾਇਆ ਗਿਆ। ਦੂਜੇ ਪਾਸੇ ਚੋਣ ਸੁਧਾਰਾਂ ਦੀ ਵਕਾਲਤ ਕਰਨ ਵਾਲੀ ਜਥੇਬੰਦੀ ਲੌਂਗੈਸਟ ਬੈਲਟ ਕਮੇਟੀ ਵੱਲੋਂ ਪਰਚੀ ਤੇ ਨਾਂ ਲਿਖਣ ਵਾਲੇ ਤਰੀਕੇ ਨੂੰ ਵਾਜਬ ਮੰਨਿਆ ਜਾ ਰਿਹਾ ਹੈ, ਪਰ ਇਲੈਕਸ਼ਨਸ ਕੈਨੇਡਾ ਵੱਲੋਂ ਪਹਿਲਾਂ ਹੀ ਸੁਚੇਤ ਕੀਤਾ ਜਾ ਚੁੱਕਾ ਹੈ ਕਿ ਵੋਟਾਂ ਦੀ ਗਿਣਤੀ ਕਰਨ 'ਚ ਹੁਣ ਵੀ ਵਾਧੂ ਸਮਾਂ ਲੱਗ ਸਕਦਾ ਹੈ। ਮਾਹਿਰਾਂ ਦਾ ਕਹਿਣਾ ਹੈ ਕਿ ਜੇ ਵੋਟਰ ਪਰਚੀ ਤੇ ਸਾਰੇ ਨਾਂ ਛਾਪ ਕੇ ਲੋਕਾਂ ਨੂੰ ਦਿੱਤੇ ਜਾਂਦੇ ਤਾਂ ਇਸ ਦੀ ਲੰਬਾਈ ਇੱਕ ਮੀਟਰ ਤੋਂ ਵੱਧ ਜਾਣੀ ਸੀ ਅਤੇ ਅਜਿਹੇ ਵਿੱਚ ਨਾ ਸਿਰਫ ਵੋਟ ਪਾਉਣ ਵੇਲੇ ਦਿੱਕਤ ਆਉਣੀ ਸੀ, ਸਗੋਂ ਵੋਟਾਂ ਦੀ ਗਿਣਤੀ ਵਿੱਚ ਵੀ ਬਹੁਤ ਜ਼ਿਆਦਾ ਸਮਾਂ ਲੱਗ ਸਕਦਾ ਸੀ। ਚੇਤੇ ਰਹੇ ਕਿ ਕੈਨੇਡਾ ਦੇ ਚੋਣ ਇਤਿਹਾਸ 'ਚ ਕਿਸੇ ਇੱਕ ਹਲਕੇ ਤੋਂ ਚੋਣ ਲੜ ਰਹੇ ਉਮੀਦਵਾਰਾਂ ਦਾ ਪਿਛਲਾ ਰਿਕਾਰਡ ਇਕਾਨਵੇਂ ਦਰਜ ਕੀਤਾ ਗਿਆ ਅਤੇ ਮਜ਼ਬੂਤ ਦਾਅਵੇਦਾਰ ਮੰਨੇ ਜਾ ਰਹੇ ਪੀਅਰੇ ਪੋਲੀਏਵ ਲਿਬਰਲ ਪਾਰਟੀ ਦੇ ਗੈਰ ਤਜਰਬੇਕਾਰ ਉਮੀਦਵਾਰ ਤੋਂ ਹਾਰ ਗਏ। ਹੱਦ ਤੋਂ ਜ਼ਿਆਦਾ ਉਮੀਦਵਾਰਾਂ ਕਾਰਨ ਕੰਜ਼ਰਵੇਟਿਵ ਤੇ ਲਿਬਰਲ ਦੋਹਾਂ ਪਾਰਟੀਆਂ ਨੂੰ ਅਤੀਤ 'ਚ ਹਾਰ ਦਾ ਸਾਹਮਣਾ ਕਰਨਾ ਪਿਆ। ਲਿਬਰਲ ਪਾਰਟੀ ਦਾ ਗੜ੍ਹ ਮੰਨੀ ਜਾਂਦੀ ਟੋਰਾਂਟੋ ਸੇਂਟ ਪੌਲ ਸੀਟ ਤੇ ਜ਼ਿਮਨੀ ਚੋਣ ਦੌਰਾਨ ਉਮੀਦਵਾਰਾਂ ਦੀ ਗਿਣਤੀ ਬਹੁਤ ਜ਼ਿਆਦਾ ਹੋਣ ਕਰਕੇ ਹੀ ਇਹ ਸੀਟ ਕੁਝ ਵੋਟਾਂ ਦੇ ਫਰਕ ਨਾਲ ਕੰਜ਼ਰਵੇਟਿਵ ਪਾਰਟੀ ਦੀ ਝੋਲੀ 'ਚ ਚਲੀ ਗਈ ਸੀ, ਪਰ ਇਸ ਸਾਲ ਅਠਾਈ ਅਪ੍ਰੈਲ ਨੂੰ ਹੋਈਆਂ ਚੋਣਾਂ ਦੌਰਾਨ ਲਿਬਰਲ ਪਾਰਟੀ ਨੇ ਇਹ ਸੀਟ ਮੁੜ ਜਿੱਤ ਲਈ। ਦਿਲਚਸਪ ਗੱਲ ਇਹ ਹੈ ਕਿ ਕੰਜ਼ਰਵੇਟਿਵ ਪਾਰਟੀ ਦੇ ਐਮਪੀ ਡੈਮੀਅਨ ਕੁਰੇਕ ਨੇ ਪਾਰਟੀ ਆਗੂ ਪੇਰੇ ਪੋਲੀਏਵ ਨੂੰ ਹਾਊਸ ਆਫ ਕਾਮਨਸ ਦੇ ਵਿੱਚ ਪਹੁੰਚਾਉਣ ਲਈ ਅਸਤੀਫਾ ਦਿੱਤਾ ਸੀ, ਪਰ ਮੌਜੂਦਾ ਹਾਲਾਤ ਪੋਲੀਏਵ ਦੀ ਯਕੀਨੀ ਜਿੱਤ ਵੱਲ ਇਸ਼ਾਰਾ ਨਹੀਂ ਕਰ ਰਹੇ। ਬੈਟਲ ਰਿਵਰ ਕਰੋਫੁੱਟ ਹਲਕਾ ਦੋ ਹਜ਼ਾਰ ਚਾਰ ਤੋਂ ਕੰਜ਼ਰਵੇਟਿਵ ਪਾਰਟੀ ਦਾ ਗੜ੍ਹ ਬਣਿਆ ਹੋਇਆ ਹੈ ਤੇ ਅਪ੍ਰੈਲ 'ਚ ਹੋਈਆਂ ਆਮ ਚੋਣਾਂ ਦੌਰਾਨ ਡੈਮੀਅਨ ਕੁਰੇਕ ਨੇ ਤਿਰਾਸੀ ਫੀਸਦ ਵੋਟਾਂ ਹਾਸਲ ਕਰਦਿਆਂ ਜਿੱਤ ਦਰਜ ਕੀਤੀ ਸੀ। ਪੇਸ਼ੇ ਵਜੋਂ ਕਿਸਾਨ ਡੈਮੀਅਨ ਕੁਰੇਕ ਦੋ ਹਜ਼ਾਰ ਉੱਨੀ ਤੋਂ ਐਮਪੀ ਸਨ, ਪਰ ਸੰਸਦ 'ਚ ਪਾਰਟੀ ਆਗੂ ਦੀ ਗੈਰ ਹਾਜ਼ਰੀ ਨੇ ਉਹਨਾਂ ਨੂੰ ਨਿਰਾਸ਼ ਕਰ ਦਿੱਤਾ। ਪੰਜਾਬ ਦੇ ਮੋਰਿੰਡਾ ਸ਼ਹਿਰ ਦੇ ਇਕੱਤੀ ਸਾਲਾ ਨੌਜਵਾਨ ਹਰਵਿੰਦਰ ਸਿੰਘ ਹੈਰੀ ਦੀ ਕੈਨੇਡਾ 'ਚ ਇੱਕ ਦਰਦਨਾਕ ਹਾਦਸੇ 'ਚ ਮੌਤ ਹੋ ਗਈ। ਇਹ ਹਾਦਸਾ ਕੈਨੇਡਾ ਦੀ ਰਾਜਧਾਨੀ ਆਟਵਾ 'ਚ ਹਾਈਵੇ ਚਾਰ ਇੱਕ ਸੱਤ ਤੇ ਵਾਪਰਿਆ। ਜਾਣਕਾਰੀ ਮੁਤਾਬਕ ਹੈਰੀ ਦੀ ਕਾਰ ਨੂੰ ਅੱਗ ਲੱਗ ਗਈ ਸੀ। ਹਰਵਿੰਦਰ ਸਿੰਘ ਹੈਰੀ ਆਪਣੀ ਭੈਣ ਕੋਲ ਜਾ ਰਿਹਾ ਸੀ, ਪਰ ਰਸਤੇ 'ਚ ਅਚਾਨਕ ਉਸ ਦੀ ਕਾਰ ਨੂੰ ਅੱਗ ਲੱਗ ਗਈ। ਕਾਰ ਪੂਰੀ ਤਰ੍ਹਾਂ ਨਾਲ ਸੜ ਕੇ ਸੁਆਹ ਹੋ ਗਈ ਅਤੇ ਹਰਵਿੰਦਰ ਸਿੰਘ ਹੈਰੀ ਗੰਭੀਰ ਰੂਪ 'ਚ ਝੁਲਸ ਗਿਆ। ਉਸ ਨੂੰ ਤੁਰੰਤ ਹਸਪਤਾਲ ਲਿਜਾਇਆ ਗਿਆ, ਪਰ ਉਸ ਦੀ ਜਾਨ ਨਹੀਂ ਬਚਾਈ ਜਾ ਸਕੀ। Harvinder Singh Harry state bank of Patiala ਦੇ ਸੇਵਾ ਮੁਕਤ ਕਰਮਚਾਰੀ jasvir ਸਿੰਘ ਦਾ ਪੁੱਤਰ ਸੀ, ਜੋ ਕਿ ਸੂਦ ਕਲੋਨੀ ਮੋਰਿੰਡਾ ਦਾ ਰਹਿਣ ਵਾਲਾ ਹੈ। ਹਰਵਿੰਦਰ ਆਪਣੇ ਬਿਹਤਰ ਭਵਿੱਖ ਲਈ ਕੈਨੇਡਾ ਗਿਆ ਸੀ। ਇਸ ਦੁਖਦਾਈ ਹਾਦਸੇ ਤੋਂ ਸਿਰਫ ਪੰਜ ਮਹੀਨੇ ਪਹਿਲਾਂ ਉਸ ਦਾ ਵਿਆਹ ਬਾਰਾਂ ਮਾਰਚ ਦੋ ਹਜ਼ਾਰ ਪੱਚੀ ਨੂੰ ਹੋਇਆ ਸੀ। ਏਅਰ ਕੈਨੇਡਾ ਦਾ ਕਹਿਣਾ ਹੈ ਕਿ ਵੀਕਐਂਡ ਉੱਪਰ ਹੋਣ ਜਾ ਰਹੀ ਸੰਭਾਵੀ ਹੜਤਾਲ ਦੇ ਮੱਦੇਨਜ਼ਰ ਉਹ ਅੱਜ ਤੋਂ ਉਡਾਣਾਂ ਰੱਦ ਕਰਨਾ ਸ਼ੁਰੂ ਕਰਨਗੇ। ਦੇਸ਼ ਦੀ ਸਭ ਤੋਂ ਵੱਡੀ ਏਅਰਲਾਈਨ ਨੇ ਕਿਹਾ ਹੈ ਕਿ ਉਡਾਣਾਂ ਨੂੰ ਹੌਲੀ-ਹੌਲੀ ਮੁਅੱਤਲ ਕੀਤਾ ਜਾਵੇਗਾ। ਏਅਰ ਕੈਨੇਡਾ ਦੇ ਅਨੁਸਾਰ ਇੱਕ ਦਿਨ 'ਚ ਲਗਭਗ ਇੱਕ ਲੱਖ ਤੀਹ ਹਜ਼ਾਰ ਗਾਹਕ ਵਿਘਨ ਤੋਂ ਪ੍ਰਭਾਵਿਤ ਹੋ ਸਕਦੇ ਨੇ। ਮੰਗਲਵਾਰ ਨੂੰ ਦੋਵਾਂ ਧਿਰਾਂ ਵਿਚਕਾਰ ਗੱਲਬਾਤ 'ਚ ਅੜਿੱਕਾ ਪੈਣ ਤੋਂ ਬਾਅਦ Canadian Union of Public Employees ਨੇ ਕੰਪਨੀ ਨੂੰ ਰਾਤੋਂ ਰਾਤ ਬਹੱਤਰ ਘੰਟੇ ਦੀ ਹੜਤਾਲ ਦਾ ਨੋਟਿਸ ਦਿੱਤਾ ਸੀ। ਯੂਨੀਅਨ ਦੇ ਪ੍ਰਤੀਨਿਧੀਆਂ ਦਾ ਕਹਿਣਾ ਹੈ ਕਿ ਉਹਨਾਂ ਦੀ ਹੜਤਾਲ ਦੀ ਕਾਰਵਾਈ ਦੇ ਜਵਾਬ 'ਚ ਏਅਰ ਕੈਨੇਡਾ ਨੇ ਸ਼ਨੀਵਾਰ ਨੂੰ ਇੱਕ ਵੱਜ ਕੇ ਤੀਹ ਮਿੰਟ ਤੋਂ ਸ਼ੁਰੂ ਹੋਣ ਵਾਲੀ ਤਾਲਾਬੰਦੀ ਦਾ ਨੋਟਿਸ ਜਾਰੀ ਕੀਤਾ ਹੈ। ਏਅਰ ਕੈਨੇਡਾ ਦੇ ਮੁੱਖ ਕਾਰਜਕਾਰੀ ਮਾਈਕਲ ਰੂਸੋ ਨੇ ਇੱਕ ਬਿਆਨ 'ਚ ਕਿਹਾ, ਸਾਨੂੰ ਅਫਸੋਸ ਹੈ ਕਿ ਇਸ ਵਿਘਨ ਦਾ ਸਾਡੇ ਗਾਹਕਾਂ, ਸਾਡੇ ਹਿੱਸੇਦਾਰਾਂ ਅਤੇ ਸਾਡੇ ਦੁਆਰਾ ਸੇਵਾ ਕੀਤੇ ਜਾਣ ਵਾਲੇ ਭਾਈਚਾਰਿਆਂ ਤੇ ਅਸਰ ਪਵੇਗਾ। ਜੈਜ਼ ਅਤੇ ਪੀ ਏ ਐਲ ਏਅਰਲਾਈਨਜ਼ ਦੁਆਰਾ ਸੰਚਾਲਿਤ ਏਅਰ ਕੈਨੇਡਾ ਐਕਸਪ੍ਰੈਸ ਉਡਾਣਾਂ ਦੇ ਆਮ ਵਾਂਗ ਕੰਮ ਕਰਦੇ ਰਹਿਣ ਦੀ ਉਮੀਦ ਹੈ। ਦੋਵੇਂ ਧਿਰਾਂ ਮਾਰਚ ਤੋਂ ਇੱਕ ਨਵੇਂ ਸਮੂਹਿਕ ਸਮਝੌਤੇ ਤੇ ਗੱਲਬਾਤ ਕਰ ਰਹੀਆਂ ਨੇ, ਜਿਸ ਵਿੱਚ ਤਨਖਾਹਾਂ, ਕੰਮ ਦੇ ਨਿਯਮਾਂ ਅਤੇ ਅਦਾਇਗੀ ਨਾ ਕੀਤੇ ਘੰਟਿਆਂ ਵਰਗੇ ਮੁੱਖ ਮੁੱਦਿਆਂ ਤੇ ਚਰਚਾ ਕੀਤੀ ਜਾ ਰਹੀ ਹੈ। ਏਅਰ ਕੈਨੇਡਾ ਕੰਪੋਨੈਂਟ ਦੇ ਪ੍ਰਧਾਨ ਵੇਸਲੀ ਲਸੋਸਕੀ ਸ਼ਨੀਵਾਰ ਤੋਂ ਪਹਿਲਾਂ ਇਸ ਸਮਝੌਤੇ ਦੀ ਉਮੀਦ ਕਰ ਰਹੇ ਨੇ। ਉਹਨਾਂ ਕਿਹਾ ਕਿ ਸਾਨੂੰ ਉਮੀਦ ਹੈ ਕਿ ਏਅਰ ਕੈਨੇਡਾ ਕਿਸੇ ਨਾ ਕਿਸੇ ਤਰਕ ਤੇ ਆਵੇਗਾ ਅਤੇ ਇਸ ਦੇ ਅੰਤਿਮ ਹਿੱਸਿਆਂ ਤੇ ਸੌਦੇਬਾਜ਼ੀ ਕਰਨ 'ਚ ਸਾਨੂੰ ਸੱਚਮੁੱਚ ਸ਼ਾਮਲ ਕਰੇਗਾ। ਏਅਰ ਕੈਨੇਡਾ ਦੇ ਕਾਰਪੋਰੇਟ ਸੰਚਾਰ ਦੇ ਉਪ ਪ੍ਰਧਾਨ ਕ੍ਰਿਸਟੋਫ ਹੈਨੇਬੇਲ ਨੇ ਕਿਹਾ ਹੈ ਕਿ ਯੂਨੀਅਨ ਦੀ ਬੇਨਤੀ ਅਤੇ ਅਸੀਂ ਜੋ ਪੇਸ਼ਕਸ਼ ਕਰ ਸਕਦੇ ਹਾਂ, ਉਸ ਵਿੱਚ ਅਜੇ ਵੀ ਬਹੁਤ ਵੱਡਾ ਪਾੜਾ ਹੈ। ਏਅਰ ਕੈਨੇਡਾ ਨੇ ਕਿਹਾ ਕਿ ਪੰਦਰਾਂ ਅਗਸਤ ਤੋਂ ਅਠਾਰਾਂ ਅਗਸਤ ਦੇ ਵਿਚਕਾਰ ਯਾਤਰਾ ਕਰਨ ਲਈ ਬੁੱਕ ਕੀਤੇ ਗਏ ਕੋਈ ਵੀ ਯਾਤਰੀ ਆਪਣੀ ਉਡਾਣ ਬਦਲ ਸਕਦੇ ਨੇ, ਬਸ਼ਰਤੇ ਕਿ ਉਹਨਾਂ ਦੀ ਟਿਕਟ ਤੇਰਾਂ ਅਗਸਤ ਤੋਂ ਪਹਿਲਾਂ ਖਰੀਦੀ ਗਈ ਹੋਵੇ। ਏਅਰਲਾਈਨ ਇਹਨਾਂ ਯਾਤਰੀਆਂ ਨੂੰ ਆਪਣੀਆਂ ਉਡਾਣਾਂ ਨੂੰ ਇੱਕੀ ਅਗਸਤ ਤੋਂ ਬਾਰਾਂ ਸਤੰਬਰ ਦੇ ਵਿਚਕਾਰ ਕਿਸੇ ਹੋਰ ਤਾਰੀਖ ਤੱਕ ਮੁਫਤ 'ਚ ਬਦਲਣ ਦੀ ਆਗਿਆ ਵੀ ਦੇਣ ਜਾ ਰਹੀ ਹੈ। Canadian Union of Postal Workers ਦਾ ਕਹਿਣਾ ਹੈ ਕਿ ਉਹ ਕੈਨੇਡਾ ਪੋਸਟ ਨਾਲ ਦੋ ਦਿਨਾਂ ਗੱਲਬਾਤ ਕਰੇਗੀ। ਯੂਨੀਅਨ, ਜੋ ਕਿ ਲਗਭਗ ਪਚਵੰਜਾ ਹਜ਼ਾਰ ਡਾਕ ਕਰਮਚਾਰੀਆਂ ਦੀ ਨੁਮਾਇੰਦਗੀ ਕਰਦੀ ਹੈ, ਦਾ ਕਹਿਣਾ ਹੈ ਕਿ ਦੋਵੇਂ ਧਿਰਾਂ ਫੈਡਰਲ ਵਿਚੋਲਿਆਂ ਨਾਲ ਮੁਲਾਕਾਤ ਤੋਂ ਬਾਅਦ ਸ਼ੁੱਕਰਵਾਰ ਅਤੇ ਸੋਮਵਾਰ ਨੂੰ ਆਪਸੀ ਮੁਲਾਕਾਤ ਕਰਨ ਲਈ ਸਹਿਮਤ ਹੋਈਆਂ ਨੇ। ਇਹ ਗੱਲਬਾਤ ਵਰਕਰਾਂ ਵੱਲੋਂ ਕੈਨੇਡਾ ਪੋਸਟ ਦੇ ਨਵੀਨਤਮ ਪ੍ਰਸਤਾਵ ਨੂੰ ਰੱਦ ਕਰਨ ਤੋਂ ਬਾਅਦ ਹੋਈ ਹੈ, ਜਿਸ ਵਿੱਚ ਚਾਰ ਸਾਲਾਂ 'ਚ ਲਗਭਗ ਤੇਰਾਂ ਫੀਸਦ ਤਨਖਾਹ ਵਾਧਾ ਅਤੇ ਪਾਰਟ ਟਾਈਮ ਕਰਮਚਾਰੀਆਂ ਨੂੰ ਜੋੜਨ ਲਈ ਪੁਨਰਗਠਨ ਹੋਣਾ ਸੀ। ਯੂਨੀਅਨ ਦਾ ਕਹਿਣਾ ਸੀ ਕਿ ਉਸ ਦੀ ਰਾਸ਼ਟਰੀ ਓਵਰਟਾਈਮ ਪਾਬੰਦੀ ਲਾਗੂ ਹੈ। ਇੱਕ ਨਵੇਂ ਸਮੂਹਿਕ ਸਮਝੌਤੇ ਲਈ ਗੱਲਬਾਤ ਡੇਢ ਸਾਲ ਤੋਂ ਵੱਧ ਸਮੇਂ ਤੋਂ ਚੱਲ ਰਹੀ ਹੈ। ਕੈਨੇਡਾ ਪੋਸਟ ਦੇ ਬੁਲਾਰੇ ਨੇ ਇੱਕ ਬਿਆਨ 'ਚ ਕਿਹਾ ਕਿ ਜਦੋਂ ਦੀ ਗੱਲਬਾਤ ਅਣਸੁਲਝੀ ਹੋਈ ਹੈ, ਫਿਰ ਵੀ ਕਰਾਊਨ ਕਾਰਪੋਰੇਸ਼ਨ ਨੂੰ ਆਧੁਨਿਕ ਬਣਾਉਣ ਦੀ ਤੁਰੰਤ ਲੋੜ ਹੈ। ਕੈਨੇਡਾ ਪੋਸਟ ਦਾ ਕਹਿਣਾ ਹੈ ਕਿ ਉਹ ਯੂਨੀਅਨ ਤੋਂ ਇੱਕ ਵਿਆਪਕ ਜਵਾਬ ਪ੍ਰਾਪਤ ਕਰਨ ਦੀ ਉਮੀਦ ਕਰਦਾ ਹੈ, ਜੋ ਸ਼ੁੱਕਰਵਾਰ ਨੂੰ ਮਿਲਣ ਤੇ ਡਾਕ ਸੇਵਾ ਦੁਆਰਾ ਦਰਪੇਸ਼ ਮਹੱਤਵਪੂਰਨ ਅਤੇ ਵੱਧਦੀਆਂ ਚੁਣੌਤੀਆਂ ਨੂੰ ਸੰਬੋਧਿਤ ਹੋਵੇਗਾ। ਐਲਬਰਟਾ ਨਿਵਾਸੀਆਂ ਵੱਲੋਂ ਵੱਡੀ ਗਿਣਤੀ 'ਚ ਅੰਗ ਦਾਨ ਕੀਤੇ ਜਾ ਰਹੇ ਨੇ। ਗਿਵ ਲਾਈਫ ਐਲਬਰਟਾ ਨੇ ਰਿਪੋਰਟ ਦਿੱਤੀ ਕਿ ਦੋ ਹਜ਼ਾਰ ਚੌਵੀ 'ਚ ਮਰਨ ਵਾਲੇ ਤਿੰਨ ਸੌ ਸਤਾਰਾਂ ਲੋਕਾਂ ਨੇ ਅੰਗ ਜਾਂ ਟਿਸ਼ੂ ਦਾਨ ਕੀਤੇ ਸਨ। ਇਹ ਦੋ ਹਜ਼ਾਰ ਤੇਈ 'ਚ ਦੋ ਸੌ ਤਿਹੱਤਰ ਅਤੇ ਦੋ ਹਜ਼ਾਰ ਬਾਈ 'ਚ ਦੋ ਸੌ ਅਠਤਾਲੀ ਦਾਨੀਆਂ ਤੋਂ ਵੱਧ ਹੈ। ਸੂਬੇ 'ਚ ਮੈਡੀਕਲ ਟੀਮਾਂ ਜਾਗਰੂਕਤਾ ਵਧਾਉਣ ਲਈ ਕੰਮ ਕਰ ਰਹੀਆਂ ਨੇ। ਹੀਥਰ ਜ਼ਿਰਕ ਨੇ ਸੱਤ ਸਾਲ ਪਹਿਲਾਂ ਆਪਣੇ ਪਤੀ ਹੈਰੀ ਨੂੰ ਗੁਆ ਦਿੱਤਾ ਸੀ ਤੇ ਉਸ ਦੀ ਇੱਛਾ ਦੇ ਆਧਾਰ ਤੇ ਉਸ ਦੇ ਕੌਰਨੀਆਂ, ਹੱਡੀਆਂ ਅਤੇ ਹੋਰ ਟਿਸ਼ੂ ਦਾਨ ਕਰਨ ਦਾ ਫੈਸਲਾ ਲਿਆ ਗਿਆ ਸੀ। ਹੁਣ ਉਹ ਆਪਣੇ ਆਲੇ-ਦੁਆਲੇ ਦੇ ਸਾਰੇ ਲੋਕਾਂ ਨੂੰ ਅੰਗਦਾਨ ਕਰਨ ਦੀ ਵਕਾਲਤ ਕਰਦੀ ਹੈ, ਲੋਕਾਂ ਨੂੰ ਉਹਨਾਂ ਦੀਆਂ ਇੱਛਾਵਾਂ ਬਾਰੇ ਪਰਿਵਾਰ ਨਾਲ ਗੱਲਬਾਤ ਕਰਨ ਲਈ ਉਤਸ਼ਾਹਿਤ ਕਰਦੀ ਹੈ। ਜ਼ੀਰਕ ਨੇ ਕਿਹਾ ਕਿ ਇਸ ਨਾਲ ਬਹੁਤ ਜ਼ਿਆਦਾ ਰਾਹਤ ਮਿਲਦੀ ਹੈ। ਗਿਵ ਲਾਈਫ ਐਲਬਰਟਾ ਨਾਰਥ ਦੇ ਮੈਡੀਕਲ ਡਾਇਰੈਕਟਰ ਡਾਕਟਰ ਡੈਨਿਸ ਜੋਗੋਵਿਚ ਨੇ ਕਿਹਾ ਹੈ ਕਿ ਅੰਗਦਾਨ ਕਰਨ ਵਾਲਿਆਂ ਦੀ ਵਧ ਰਹੀ ਗਿਣਤੀ ਨੂੰ ਦੇਖ ਕੇ ਖੁਸ਼ੀ ਹੋ ਰਹੀ ਹੈ, ਪਰ ਇਸ ਰੁਝਾਨ ਨੂੰ ਚਲਾਉਣ ਵਾਲੇ ਇੱਕ ਕਾਰਨ ਨੂੰ ਨਿਰਧਾਰਤ ਕਰਨਾ ਮੁਸ਼ਕਲ ਹੈ। ਉਹ ਇਸ ਵਾਧੇ ਦਾ ਸਿਹਰਾ ਕੁਝ ਕਾਰਕਾਂ ਨੂੰ ਇਕੱਠਾ ਕਰਨ ਨੂੰ ਦਿੰਦੇ ਨੇ। ਦੋ ਹਜ਼ਾਰ ਤੇਈ 'ਚ ਸੂਬਾਈ ਲਾਜ਼ਮੀ ਰੈਫਰਲ ਕਾਨੂੰਨ ਲਾਗੂ ਹੋਇਆ, ਜਿਸ ਵਿੱਚ ਇੱਕ ਡਾਕਟਰ ਨੂੰ ਮਰੀਜ਼ਾਂ ਨੂੰ ਹਾਲਾਤ ਸਹੀ ਹੋਣ ਤੇ ਦਾਨ ਕਰਨ ਦਾ ਮੌਕਾ ਪ੍ਰਦਾਨ ਕਰਨ ਦੀ ਲੋੜ ਸੀ। ਉਦੋਂ ਤੋਂ ਸਿਹਤ ਸੰਭਾਲ ਟੀਮਾਂ ਦੇ ਇੱਕ ਏਕੀਕਰਨ ਨੇ ਗਿਵ ਲਾਈਫ ਐਲਬਰਟਾ ਦਾ ਵੀ ਗਠਨ ਕੀਤਾ। ਜੋਗੋਵਿਚ ਨੇ ਕਿਹਾ ਕਿ ਇਹ ਮੈਡੀਕਲ ਟੀਮਾਂ ਨੂੰ ਯਕੀਨੀ ਬਣਾਉਣ ਦੀ ਆਗਿਆ ਦਿੰਦੇ ਨੇ ਕਿ ਉਹ ਦਾਨ ਦੇ ਮੌਕੇ ਗੁਆ ਨਾ ਦੇਣ। ਇਸ ਤਰ੍ਹਾਂ ਦੇ ਫੈਸਲੇ ਦਸ ਸਾਲਾ ਸੇਸੀਲੀ ਕੈਲਿਨ ਵਰਗੇ ਲੋਕਾਂ ਦੀ ਜ਼ਿੰਦਗੀ 'ਚ ਫਰਕ ਪਾ ਸਕਦੇ ਨੇ। ਕੈਲਿਨ ਨੂੰ ਦਸ ਹਫ਼ਤਿਆਂ ਦੀ ਉਮਰ 'ਚ ਦਿਲ ਟ੍ਰਾਂਸਪਲਾਂਟ ਦੀ ਲੋੜ ਸੀ। ਉਸ ਦੀ ਮਾਂ ਕੈਂਡਿਸ ਕੈਲਿਨ ਨੂੰ ਯਾਦ ਹੈ ਕਿ ਫੋਨ ਆਇਆ ਸੀ ਅਤੇ ਸੁਣਿਆ ਸੀ ਕਿ ਕਿਸੇ ਨੇ ਦਾਨ ਲਈ ਹਾਂ ਕਿਹਾ ਸੀ। ਕੈਂਡਿਸ ਕੈਲਿਨ ਨੇ ਕਿਹਾ ਕਿ ਇਹ ਇੱਕੋ ਸਮੇਂ ਅਵਿਸ਼ਵਾਸਯੋਗ ਅਤੇ ਦਿਲਚਸਪ ਸੀ। ਮੇਰੇ ਬਚਣ ਲਈ ਕਿਸੇ ਨੂੰ ਆਪਣਾ ਬੱਚਾ ਗਵਾਉਣਾ ਪਿਆ ਅਤੇ ਉਹ ਇਹ ਚੀਜ਼ ਹੈ ਜਿਸ ਲਈ ਅਸੀਂ ਹਮੇਸ਼ਾ ਧੰਨਵਾਦੀ ਰਵਾਂਗੇ। ਜੋਕੋਵਿਚ ਨੇ ਕਿਹਾ ਕਿ ਪਰਿਵਾਰਕ ਸਹਿਮਤੀ ਦਰ ਅਜੇ ਵੀ ਉਹਨਾਂ ਦੀ ਉਮੀਦ ਨਾਲੋਂ ਘੱਟ ਹੈ, ਜੋ ਕਿ ਪੰਜਾਹ ਤੋਂ ਸੱਠ ਫੀਸਦ ਦੇ ਵਿਚਕਾਰ ਹੈ। ਉਹਨਾਂ ਕਿਹਾ ਕਿ ਇੱਕ ਅੰਗ ਦਾਨੀ ਅੱਠ ਜਾਨਾਂ ਬਚਾ ਸਕਦਾ ਹੈ। ਐਲਬਰਟਾ ਹੈਲਥ ਸਰਵਿਸਿਜ਼ ਦੇ ਅਨੁਸਾਰ ਸੂਬੇ 'ਚ ਇਸ ਸਮੇਂ ਪੰਜ ਸੌ ਤੋਂ ਵੱਧ ਲੋਕ ਜੀਵਨ ਰੱਖਿਅਕ ਟ੍ਰਾਂਸਪਲਾਂਟ ਦੀ ਉਡੀਕ ਕਰ ਰਹੇ ਨੇ। ਕੈਨੇਡਾ ਦੇ ਬ੍ਰਿਟਿਸ਼ ਕੋਲੰਬੀਆ ਸੂਬੇ ਦੀ ਰਾਜਧਾਨੀ ਵਿਕਟੋਰੀਆ 'ਚ ਸਥਾਨਕ ਪੰਜਾਬੀ ਭਾਈਚਾਰੇ ਵੱਲੋਂ ਹਰ ਸਾਲ ਦੀ ਤਰ੍ਹਾਂ ਐਤਕੀ ਵੀ ਕਰਵਾਇਆ ਗਿਆ ਸਾਲਾਨਾ ਖੇਡ ਮੇਲਾ ਆਪਣੀਆਂ ਅਮਿੱਟ ਯਾਦਾਂ ਛੱਡਦਾ ਹੋਇਆ ਧੂਮ ਧੜੱਕੇ ਨਾਲ ਸਮਾਪਤ ਹੋ ਗਿਆ। ਇਸ ਸੰਬੰਧੀ ਵਿਸਥਾਰਤ ਜਾਣਕਾਰੀ ਦਿੰਦਿਆਂ ਉਕਤ ਖੇਡ ਮੇਲੇ ਦੇ ਪ੍ਰਬੰਧਕਾਂ ਨੇ ਦੱਸਿਆ ਕਿ ਲਗਾਤਾਰ ਦੋ ਦਿਨ ਕਰਵਾਏ ਗਏ ਇਸ ਖੇਡ ਮੇਲੇ ਦੌਰਾਨ ਫੁੱਟਬਾਲ, ਵਾਲੀਬਾਲ, ਰੱਸਾਕੱਸੀ ਅਤੇ ਹੋਰ ਖੇਡਾਂ ਦੇ ਮੁਕਾਬਲੇ ਕਰਵਾਏ ਗਏ, ਜਿਸ ਵਿੱਚ ਵੱਡੀ ਗਿਣਤੀ 'ਚ ਖਿਡਾਰੀਆਂ ਨੇ ਸ਼ਿਰਕਤ ਕਰਕੇ ਆਪਣੇ ਸਰੀਰਕ ਬਲ ਦਾ ਪ੍ਰਦਰਸ਼ਨ ਕੀਤਾ। ਉਹਨਾਂ ਦੱਸਿਆ ਕਿ ਇਸ ਖੇਡ ਮੇਲੇ ਦੌਰਾਨ ਫੁੱਟਬਾਲ ਓਪਨ ਮੁਕਾਬਲਿਆਂ ਦੌਰਾਨ ਐਬਟਸਫੋਰਡ ਯੂਨਾਈਟਿਡ ਦੀ ਟੀਮ ਪਹਿਲੇ ਨੰਬਰ ਤੇ ਤੇ ਵਿਕਟੋਰੀਆ ਏਕਤਾ ਦੀ ਟੀਮ ਦੂਜੇ ਸਥਾਨ ਤੇ ਰਹੀ। ਵਾਲੀਬਾਲ ਮੁਕਾਬਲਿਆਂ ਦੌਰਾਨ ਬੈਂਸ ਬ੍ਰਦਰ ਦੀ ਟੀਮ ਪਹਿਲੇ ਸਥਾਨ ਤੇ ਰਹੀ ਤੇ ਕਿਊ ਪੀਜ਼ਾ ਦੀ ਟੀਮ ਦੂਜੇ ਸਥਾਨ ਤੇ ਰਹੀ। ਫੁੱਟਬਾਲ ਦੇ ਓਪਨ ਮੁਕਾਬਲਿਆਂ ਦੌਰਾਨ ਵਿਕਟੋਰੀਆ ਸਪੋਰਟਸ ਕਲੱਬ ਦੀ ਟੀਮ ਪਹਿਲੇ ਸਥਾਨ ਤੇ ਰਹੀ ਅਤੇ ਡੈਲਟਾ ਟਾਈਟਨਸ ਦੀ ਟੀਮ ਦੂਸਰੇ ਸਥਾਨ ਤੇ ਰਹੀ। ਇਸ ਖੇਡ ਮੇਲੇ ਦੌਰਾਨ ਰੱਸਾਕੱਸੀ ਦੇ ਕਰਵਾਏ ਗਏ ਦਿਲਚਸਪ ਮੁਕਾਬਲਿਆਂ ਦੌਰਾਨ ਸੁਪਰੀਮ ਗਟਰਜ਼ ਅਤੇ ਲੇਟ ਬਲੈਕ ਪੇਮਿੰਗ ਦੀ ਟੀਮ ਨੇ ਪਹਿਲਾ ਸਥਾਨ ਪ੍ਰਾਪਤ ਕੀਤਾ ਅਤੇ ਸੀਵੀ ਡਿਪੈਂਡ ਰਜ ਕੋਰਟਨੀ ਦੀ ਟੀਮ ਦੂਸਰੇ ਸਥਾਨ ਤੇ ਰਹੀ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਸਾਈਬਰ ਅਪਰਾਧ ਦੀ ਲਹਿਰ ਨੇ ਕੈਨੇਡਾ ਨੂੰ ਹਿਲਾਇਆ, ਬਾਰਾਂ ਅਰਬ ਤੋਂ ਵੱਧ ਸਾਈਬਰ ਹਮਲੇ ਰਿਪੋਰਟ ਕੀਤੇ ਗਏ। ਕੈਨੇਡੀਅਨਸ ਦਾ ਅਮਰੀਕੀ ਲੀਡਰਸ਼ਿਪ ਤੋਂ ਮਨ ਖੱਟਾ ਹੋਇਆ, ਲੋਕ ਮਾਰਕ ਕਾਰਨੀ ਸਰਕਾਰ ਦੇ ਕਾਰਜਕਾਲ ਤੋਂ ਵਧੇਰੇ ਖੁਸ਼। ਐਫ ਬੀ ਆਈ ਵੱਲੋਂ ਲਾਰੈਂਸ ਬਿਸ਼ਨੋਈ ਦਾ ਕਰੀਬੀ ਰਣਦੀਪ ਮਲਿਕ ਕਾਬੂ, ਕੈਨੇਡਾ 'ਚ ਕਪਿਲ ਸ਼ਰਮਾ ਦੇ ਕੈਫੇ ਤੇ ਹਮਲਾ ਕਰਵਾਉਣ ਦਾ ਹੈ ਆਰੋਪ। ਵਿਲੱਖਣ ਜ਼ਿਮਨੀ ਚੋਣ ਲਈ ਐਡਵਾਂਸ ਪੋਲਿੰਗ ਹੋਈ ਮੁਕੰਮਲ, ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ ਅਠਾਰਾਂ ਅਗਸਤ ਨੂੰ ਹੋਵੇਗਾ। ਇਸ ਦੇ ਨਾਲ ਹੀ ਆਪਣੇ jasvir ਨੂੰ ਦਿਓ ਇਜਾਜ਼ਤ, ਦੇਖਦੇ ਰਹੋ TV punjab.